ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਸੇਵਕ ਦੇ ਕੋਲ ਆਏ ਹਾਂ ਦੋਸਤੋ। ਪਹਿਲਾਂ ਵੀ ਆਪਾਂ ਇਸ ਘਰੋਂ ਦੋ ਕੁ ਵੀਡੀਓ ਅਪਲੋਡ ਕੀਤੀਆਂ ਨੇ, ਪਸ਼ੂ ਤੁਹਾਨੂੰ ਦਿਖਾਏ ਆ। ਪਸ਼ੂ ਵਪਾਰ ਦਾ ਕੰਮ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਆਏ ਨਵੇਂ ਪਸ਼ੂਆਂ ਬਾਰੇ ਵਧੇਰੇ ਡਿਟੇਲ ਜਿਹੜੀ ਆ ਤੁਸੀਂ ਲੈ ਸਕਦੇ ਜੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਡੱਲ ਕਰਨੀ ਆ। ਕਲਸੀਆਂ ਵਾਂ ਪਿੰਡ ਬਿਲਕੁਲ ਨਜ਼ਦੀਕ ਆ। ਖਾਲੜੇ ਪਿੰਡ ਦੀ ਦੂਰੀ ਥੋੜੀ ਆ ਇਸ ਪਿੰਡ ਤੋਂ, ਤੇ ਭਿੱਖੀਵਿੰਡ ਤੋਂ ਵੀ ਤਕਰੀਬਨ ਕੋਈ 8 ਕਿਲੋਮੀਟਰ ਦੀ ਦੂਰੀ ਹੈਗੀ ਆ। ਬਾਕੀ ਵੀਰ ਗੁਰਸੇਵਕ ਦੇ ਨਾਲ ਪੂਰੀ ਗੱਲਬਾਤ ਕਰਾਂਗੇ ਦੋਸਤੋ। ਚਾਰ ਨਗ ਤੁਹਾਨੂੰ ਦਿਖਾਉਣੇ ਆ। ਤਿੰਨ ਪਸ਼ੂ ਬਿਲਕੁਲ ਤਾਜ਼ੇ ਸੂਏ ਸਵਾਏ ਆ, ਇੱਕ ਵੈੜ ਗੱਭਣ ਆ, ਤਿਆਰੀ ਤੇ ਆ, ਦਿਨ ਲੈਂਦੀ ਹਜੇ। ਬਾਕੀ ਸਮਾਂ ਪੁੱਛ ਲਾਂਗੇ ਕਿੰਨੇ ਕੁ ਦਿਨ ਬਾਕੀ ਆ, ਤੇ ਜਿਹੜੀਆਂ ਵੈੜਾਂ ਸੂਈਆਂ ਸਵਾਈਆਂ ਇਹਨਾਂ ਥੱਲੇ ਦੁੱਧ ਕਿੰਨਾ, ਕੀ ਮੁੱਲ ਰਹਿਣ ਵਾਲੇ ਆ, ਉਹ ਪੂਰੀ ਗੱਲਬਾਤ ਆਪਾਂ ਵੀਰ ਤੋਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੈੜਾਂ ਤਿੰਨੇ ਸੂਈਆਂ ਸਵਾਈਆਂ ਨੇ, ਨਾਲ ਬੱਚੇ ਪ੍ਰੋਪਰ ਤੁਹਾਨੂੰ ਦਿਖਾ ਦਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ, ਪੂਰੀ ਜਾਣਕਾਰੀ ਆ, ਉਹ ਸਾਰੇ ਫਾਰਮਰ ਵੀਰਾਂ ਨੂੰ ਜਿਹੜੀ ਮਿਲ ਸਕੇ। ਤਰੀਕ ਦੋਸਤੋ ਅੱਜ 23 ਮਾਰਚ ਤੇ ਸਮਾਂ ਕੋਈ ਸ਼ਾਮ ਦੇ 4 4:30 ਵਜੇ ਦਾ ਹੈਗਾ। ਬਾਕੀ ਪਸ਼ੂ ਜਿਹੜਾ ਹੁਣ ਦੋਸਤੋ ਚਵਾਈ ਦਾ ਸਮਾਂ ਕਿੰਨੇ ਤੋਂ ਕਿੰਨੇ ਵਜੇ ਵੀਰ ਕਰਦੇ ਪਏ ਆ, ਉਹ ਵੀ ਪੂਰੀ ਡਿਟੇਲ ਆਪਾਂ ਲੈ ਲੈਂਦੇ ਆ। ਸਭ ਤੋਂ ਪਹਿਲਾਂ ਵੀਰ ਸੇਵਕ, ਸਤਿ ਸ੍ਰੀ ਅਕਾਲ।
ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਵੀਰ ਜੀ?
ਵਧੀਆ ਜੀ, ਠੀਕ ਠਾਕ ਵਧੀਆ।
ਅੱਛਾ ਵੀਰ ਗੁਰਸੇਵਕ, ਅੱਜ ਆਪਣੇ ਕੋਲ ਪਸ਼ੂ ਜਿਹੜੇ ਤਿੰਨ ਤੋਂ ਚਾਰ, ਚਾਰ ਨਗ ਜਿਹੜੇ ਅੱਜ ਵਿਕਾਊ ਨੇ।
ਹਾਂਜੀ।
ਤਿੰਨ ਸੂਈਆਂ ਵਹਿੜਾਂ ਤੇ ਇੱਕ ਗੱਭਣ ਆ ਗਈ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਜਿਹੜੀਆਂ ਸੂਈਆਂ ਵੀਰ, ਕਿੰਨੇ ਤੋਂ ਕਿੰਨੇ ਕੁ ਦਿਨ ਅੱਜ ਦਾ ਸਮਾਂ ਹੋ ਗਿਆ ਵੀ ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ ਨੇ?
ਭਾਈ ਆਹ ਜਿਹੜੀ ਆ ਇਹਨੂੰ 10 ਲੀਟਰ ਇਹ ਥੱਲੇ ਦੁੱਧ ਆ।
ਅੱਛਾ ਜੀ।
ਤੇ ਕੋਈ 20-25 ਦਿਨ ਇਹਨੂੰ ਸੂਈ ਨੂੰ ਹੋਏ ਹੋਣਗੇ।
ਪਹਿਲੀ ਆਹ ਜਿਹੜੀ ਵੈੜ ਆ, ਮਤਲਬ ਕਿ 25 ਕੁ ਦਿਨਾਂ ਦੀ ਸੂਈ ਆ ਤੇ 10 ਲੀਟਰ ਜਿਹੜਾ ਦੁੱਧ ਇਹਦੇ ਥੱਲੇ ਹੁਣ ਹੈਗਾ।
ਹਾਂਜੀ ਭਾਈ।
ਬੱਚਾ ਦੇ ਮਗਰ ਕੀ ਹੈ ਜੀ?
ਵੱਛੀ ਆ ਇਹਦੇ ਮਗਰ।
ਮਗਰ ਵੱਛੀ ਹੈ।
ਹਾਂਜੀ।
ਤੇ ਸੂਆ ਵੀਰ ਸੇਵਕ ਕਿੰਨਵਾਂ ਹੋ ਗਈ ਹੈ?
ਦੂਸਰੇ ਜੀ।
ਦੂਸਰੇ ਸੂਏ ਆ। ਲਓ ਵੀ ਦੋਸਤੋ, ਠੀਕ ਹੈ ਜੀ, 25 ਕੁ ਦਿਨਾਂ ਦਾ ਜਿਹੜਾ ਸਮਾਂ ਹੋ ਗਿਆ, 20 ਤੋਂ 25, 25 ਕੁ ਦਿਨ ਦਾ ਸਮਾਂ ਹੋ ਗਿਆ। ਦੂਜਾ ਸੂਆ, ਮਗਰ ਵੱਛੀ ਆ, 10 ਕਿਲੋ ਦੁੱਧ ਨੈਟ ਜਿਹੜਾ ਇਹਦੇ ਥੱਲੇ ਹਾਜ਼ਰ ਆ। ਠੀਕ ਆ। ਤੇ ਚੋਣ ਜਾਣ ਚੰਗੀ ਵੀਰ?
ਬਹੁਤ ਵਧੀਆ ਵੀਰ ਜੀ।
ਅੱਛਾ, 10 ਕਿਲੋ ਨੈਟ ਦੁੱਧ ਤੇ 10 ਕਿਲੋ ਹੋਊਗਾ ਪੱਕਾ ਕਨਫਰਮ?
ਹਾਂਜੀ ਹਾਂਜੀ ਹਾਂਜੀ, 10 ਲੀਟਰ ਪੂਰਾ ਦੁੱਧ ਹੈ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਰੰਗ ਪ੍ਰਿੰਟ ਜਿਹੜਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਵਾਈਟ ਰੰਗ ਵਧੇਰੇ ਆ, ਕੁਝ ਬਿਲਕੁਲ ਛੋਟੇ ਡਾਟ ਸਪੋਟ ਜਿਹੜੇ ਬਲੈਕ ਰੰਗ ਦੇ ਵਿੱਚ ਇਸ ਵੈੜ ਦੇ ਵਿੱਚ ਤੁਹਾਨੂੰ ਨਜ਼ਰ ਆਉਣਗੇ। ਬਾਕੀ ਬੱਚਾ ਵੀ ਦਿਖਾ ਦਾਂਗੇ ਨਾਲ ਦੀ ਨਾਲ। ਵੀਰ ਸੇਵਕ, ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ ਦਈਏ। 10 ਕਿਲੋ ਦੁੱਧ ਇਹਦੇ ਥੱਲੇ ਦੋਸਤੋ ਹੁਣ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ, ਮਗਰ ਵੱਛੀ ਆ। ਠੀਕ ਆ। ਆ ਲਓ ਜੀ।
ਠੀਕ ਹੈ ਜੀ। ਅੱਛਾ ਵੀਰ ਗੁਰਸੇਵਕ, ਸੁਬਾਹ ਚਵਾਈ ਦਾ ਟਾਈਮ ਕਿੰਨਾ ਕੁ ਹੈਗਾ ਆਪਣਾ?
ਭਾਈ 6 ਵਜੇ ਚੋਈ ਦੀਆਂ ਜੀ।
6 ਵਜੇ। ਲਓ ਜੀ, 6 ਵਜੇ ਮਾਰਨਿੰਗ ਦਾ ਟਾਈਮ ਆ ਦੋਸਤੋ, ਤੇ ਸ਼ਾਮ ਨੂੰ ਵੀ ਕੋਈ ਵੀਰ ਟਾਈਮ ਤੋਂ ਟਾਈਮ ਦੋ ਟਾਈਮ ਆਪਣੀ ਨਰਕ ਪਰਖ ਕਰਨਾ ਚਾਹੁੰਦਾ, ਉਹ ਤੁਸੀਂ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ। ਵਹਿੜ ਚੰਗੀ ਹੈ, ਠੀਕ ਆ ਜੀ। ਬਾਕੀ ਰੰਗ ਰੁੰਗ ਬਹੁਤ ਜ਼ਿਆਦਾ ਸੋਹਣਾ, ਬਹੁਤੇ ਵੀਰ ਪਸੰਦ ਕਰਦੇ ਆ ਵਾਈਟ ਰੰਗ ਦੇ ਵਿੱਚ ਵਧੇਰੇ, ਤੇ ਵਾਈਟ ਰੰਗ ਵਧੇਰੇ ਆ, ਠੀਕ ਆ। ਬਾਕੀ HF breed ਦੇ ਵਿੱਚ ਆ। ਆ ਲਓ ਜੀ। ਹਾਂਜੀ ਵੀਰ, ਲਿਆਓ ਜੀ। ਠੀਕ ਹੈ ਜੀ।
ਹਾਂਜੀ
ਸੋ ਥਣ ਥੁਣ ਦੀ ਸਫਾਈ ਹੈ ਪੂਰੀ, ਠੀਕ ਹੈ ਜੀ।
ਹਾਂਜੀ ਹਾਂਜੀ, ਪੂਰੀ ਵਧੀਆ ਵਧੀਆ ਵੀਰ ਜੀ ਚਵਾਈ।
ਕੋਈ ਵੀ ਹੱਥੀਂ ਚਵਾਈ ਵਧੀਆ ਈਜ਼ੀਲੀ ਹੋ ਜਾਂਦੀ ਹੈ ਜੀ, ਸੌਖੀ ਹੋ ਜਾਂਦੀ ਹੈ ਹੱਥੀਂ ਚਵਾਈ।
ਹਾਂਜੀ, ਬਹੁਤ ਵਧੀਆ ਵੀਰ ਜੀ ਚਵਾਈ ਦਾ।
ਠੀਕ ਹੈ।
ਹਾਂਜੀ, ਵੱਛੀ ਉਹ ਲਾਲ ਜੀ।
ਬੱਚਾ ਦਾ ਵੱਛੀ ਕਿਹੜੀ ਸੀ ਆਪਣੇ ਕੋਲ? ਲਾਲ ਵੱਛੀ ਆ। ਲਓ ਵੀ ਭਰਾਵੋ, ਆਹ ਵੱਛੀ ਆ, ਫੀਮੇਲ ਕਾਫ ਆਹ ਵੱਛੀ ਆ, ਠੀਕ ਹੈ ਜੀ। ਸੋ 25 ਕੁ ਦਿਨਾਂ ਦਾ ਸੂਆ ਵੀਰ ਨੇ ਦੱਸਿਆ, 25 ਕੁ ਦਿਨ ਤਕਰੀਬਨ ਇਸ ਵੱਛੀ ਦੀ ਉਮਰ ਜਾਪਦੀ ਆ। 25 ਕੁ ਦਿਨ ਦਾ ਸਮਾਂ ਹੋ ਗਿਆ ਇਸ ਵੈੜ ਤੋਂ ਸੂਈ ਨੂੰ। ਅੱਛਾ ਵੀਰ ਗੁਰਸੇਵਕ, ਕੀ ਕਰਦੇ ਆ, ਮੁੱਲ ਕੀ ਰਹੂਗਾ ਇਹਦਾ?
ਵੀਰ ਜੀ ਮੁੱਲ ਇਹਦਾ ਭਾਵੇਂ 35 ਕਰੀਏ, ਭਾਵੇਂ 36, 34,000 ਦੀ ਦੇ ਦਾਂਗੇ।
34,000 ਦੀ।
ਹਾਂਜੀ।
ਠੀਕ ਹੈ ਜੀ, ਲੈਣ ਦੇਣ ਵਾਲਾ ਹੀ ਹੈ ਜੀ।
ਹਾਂਜੀ, ਲੈਣ ਦੇਣਾ ਜੀ।
ਠੀਕ ਹੈ ਜੀ। ਤਾਂ ਦੋਸਤੋ 35 ਚਾਹੇ 36,000 ਡਿਮਾਂਡ, 34,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ, ਠੀਕ ਹੈ ਜੀ। 10 ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਹੈ। ਸੋ ਬਾਕੀ ਸਫਾਈ ਸਫਾਈ ਪੂਰੀ ਆ। ਇੱਕ ਵਾਰੀ ਤੁਹਾਨੂੰ ਫੇਰ ਆਪਾਂ ਇੱਕ ਬਹਿਣੀ ਵਾਲੀ ਸਾਈਡ ਤੋਂ ਥਣ ਵਿਖਾ ਦਿੰਨੇ ਆ ਜੀ। ਆਹ ਕਰੋ ਚੈੱਕ। ਠੀਕ ਹੈ। ਅੱਛਾ ਵੀਰ ਗੁਰਸੇਵਕ, ਅੱਗੇ ਆਪਣੇ ਕੋਲ ਦੂਜੇ ਨੰਬਰ ਤੇ ਜਿਹੜੀ ਆ ਗਈ ਹੈ ਵੱਡੇ ਕੱਦ ਕਾਠ ਦੇ ਵਿੱਚ ਵੈੜ, ਇਹਦਾ ਸੂਆ?
ਇਹ ਵੀ ਦੂਸਰੇ ਸੂਏ ਸੂਈ ਵੀਰ ਜੀ।
ਦੂਸਰੇ ਸੂਏ।
ਹਾਂਜੀ,
ਇਹਨੂੰ ਅੱਜ ਦਿਨ ਕਿੰਨੇ ਕੁ ਹੋ ਗਏ?
ਇਹਨੂੰ ਇੱਥੇ ਜਿਹਾ 20 22 ਦਿਨ ਇਹਨੂੰ।
20-22 ਦਿਨਾਂ ਦੀ।
ਹਾਂਜੀ, ਇਹਦੇ ਮਗਰ ਵੱਛਾ ਵੀਰ ਜੀ।
ਬੱਚਾ ਦੇ ਮਗਰ ਕੀ ਹੈ ਜੀ? ਵੱਛਾ ਮਗਰ।
ਹਾਂਜੀ
ਠੀਕ ਹੈ ਜੀ। ਤੇ ਸੂਆ ਵੀ ਦੂਜਾ ਹੀ ਹੈ ਨਾ ਜੀ?
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਮਗਰ ਵੱਛਾ, ਕੋਈ 20 ਤੋਂ 22 ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਤੇ ਦੁੱਧ ਹੁਣ ਥੱਲੇ ਕੀ ਹੈ ਮੌਜੂਦ ਹੈ ਤੇ?
16 ਲੀਟਰ ਹੈ ਵੀਰ ਜੀ।
16 ਲੀਟਰ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਨਾਲ ਦੀ ਨਾਲ ਧਾਰਾਂ ਮਾਰ ਕੇ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। 16 ਲੀਟਰ ਇਸ ਵੈੜ ਦੇ ਥੱਲੇ ਦੁੱਧ ਹਾਜ਼ਰ ਆ। ਸੋ ਕੱਦ ਵੱਡਾ, ਵੱਡੇ ਕੱਦ ਕਾਠ ਦੇ ਵਿੱਚ ਆ, HF breed ਦੀ ਆ, ਠੀਕ ਹੈ ਜੀ। ਦੂਜਾ ਸੂਆ ਤੇ 16 ਲੀਟਰ ਜਿਹੜਾ ਦੁੱਧ ਵੀਰ ਨੇ ਦੱਸਿਆ ਵੀ 16 ਲੀਟਰ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ। ਤੇ ਬਾਕੀ ਦੂਰੋਂ ਨੇੜਿਓਂ ਕਿਸੇ ਵੀਰ ਨੇ ਸੌਦਾ ਕਰਨਾ ਤੇ ਕੈਡੀਏ ਨਾਲ ਤੁਸੀਂ ਕਰ ਸਕਦੇ ਜੇ ਵੀ ਕੱਦ ਵੱਡਾ, ਵੱਡੇ ਕੱਦ ਦੇ ਵਿੱਚ ਆ ਵੱਛਾ, ਇਹ ਮਗਰ ਵੱਛਾ ਹੀ ਦੱਸਤਾ ਹਨਾ ਜੀ, ਮਗਰ ਵੱਛਾ ਹੀ ਆ, ਦਿਖਾ ਦਾਂਗੇ ਮਗਰ ਵੱਛਾ।
ਵੱਛਾ ਵੱਛਾ
ਬਾਕੀ ਚੋਣ ਚੂਣ ਵੀਰ ਕਿੱਦਾਂ ਗੁਰਸੇਵਕ?
ਬਹੁਤ ਵਧੀਆ ਵੀਰ ਜੀ, ਚਵਾਈ ਤਾਂ ਬਹੁਤ ਵਧੀਆ ਨਾਲ। ਹਾਂਜੀ,
ਠੀਕ ਹੈ ਜੀ, ਠੀਕ ਆ। ਲਿਆਓ ਇੱਕ ਵਾਰੀ ਕੱਢ ਕੇ ਬਾਹਰ ਦਿਖਾ ਦਈਏ। ਸੋ ਕੱਦ ਵੱਡਾ ਦੋਸਤੋ, ਵੱਡੇ ਕੱਦ ਕਾਠ ਦੇ ਵਿੱਚ ਆ। ਮੋਸਟਲੀ ਆਪਾਂ ਦੇਖਦੇ ਆ ਫਾਰਮ ਵਾਲੀਆਂ ਵੈੜਾਂ ਓਡੇ ਕੱਦ ਕਾਠ ਦੇ ਵਿੱਚ ਆ, ਠੀਕ ਆ ਜੀ। ਤੇ 16 ਲੀਟਰ ਇਸ ਵੈੜ ਦੇ ਥੱਲੇ ਦੁੱਧ, 22, 20 ਤੋਂ 22, 22 ਦਿਨ ਦਾ ਸਮਾਂ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਬੱਚਾ ਦਿਖਾ ਦਾਂਗੇ ਤੁਹਾਨੂੰ।
ਲਓ ਜੀ, ਠੀਕ ਹੈ ਜੀ। ਸੋ ਲੇਵਾ ਲੂਵਾ ਜਿੱਦਾਂ ਕਿ ਦੋਸਤੋ ਹੁਣ ਚਵਾਈ ਦਾ ਸਮਾਂ ਨੇੜ ਆ, ਉਸ ਹਿਸਾਬ ਨਾਲ ਲੇਵਟੀ ਬਿਲਕੁਲ ਤੁਹਾਡੇ ਸਾਹਮਣੇ ਆ, ਲੇਵਾ ਤੁਹਾਡੇ ਸਾਹਮਣੇ, ਠੀਕ ਆ। ਕੋਈ ਗੱਲ ਨਹੀਂ, ਬੱਚੇ ਤੇ ਲੈ ਜਾਈਏ ਵੀਰ ਗੁਰਸੇਵਕ ਇੱਕ ਵਾਰੀ। ਆਹ ਲਓ ਜੀ, ਆਹ ਡੱਬਾ ਬੱਚਾ ਜੀ, ਬੱਚਾ।
ਹਾਂਜੀ, ਆਹ ਬੱਚਾ।
ਆਹ ਲਓ ਜੀ, ਸੋ ਆਹ ਡੱਬਾ ਬੱਚਾ ਜੀ। ਲੈ ਵੀ ਵੀਰ ਗੁਰਸੇਵਕ, ਇੱਕ ਥੋੜਾ ਜਿਹਾ ਨਿੱਕਾ ਜਿਹਾ ਗੇੜਾ ਹੋਰ ਕਢਾ ਦਈਏ ਇਹਨੂੰ। ਆ ਮੋੜ ਲਿਆਈਏ, ਮੋੜ ਲਿਆਈਏ। ਹਾਂ ਠੀਕ ਹੈ ਜੀ। ਲਓ ਦੋਸਤੋ, ਇਹ ਸੈਕਿੰਡ ਨੰਬਰ ਤੇ ਵੈੜ ਆ, ਠੀਕ ਆ ਜੀ। ਬਾਕੀ ਪਸੰਦ ਆਊਗੀ, ਦੁੱਧ 16 ਕਿਲੋ ਆ। ਤੇ ਮੁੱਲ ਕੀ ਵੀਰ ਕਰਦੇ ਆਪਾਂ ਇਹਦਾ?
ਵੀਰ ਜੀ, ਮੁੱਲ ਭਾਵੇਂ ਇਹਦਾ 60,000 ਕਰ ਲਈਏ, ਭਾਵੇਂ ਹਰ ਕਿਉਂ ਘੱਟ 60,000 ਦੀ ਵੈੜ ਦੇ ਦਾਂਗੇ।
ਅੱਛਾ ਜੀ, 56,000 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ, ਥੋੜਾ ਬਹੁਤਾ ਹੋ ਜਾਊਗਾ ਹੋਰ ਮਾਣ ਤਾਣ ਘਰ ਆ ਇਹਦਾ।
ਉਹ ਤਾਂ ਚਲੋ ਵੀਰ ਜੀ, ਆਊ ਵੀਰ ਜਿਹੜਾ, ਕਰਾਂਗੇ ਮਾਣ ਤਾਨ।
ਆਹ ਲਓ ਜੀ, 60,000 ਦੇ ਵਿੱਚੋਂ ਦੋਸਤੋ ਕੋਈ 4000 ਮਾਣ ਤਾਨ ਵੀਰਾਂ ਦਾ ਵੀ ਕਰ ਦਿਆਂਗੇ, ਠੀਕ ਹੈ ਜੀ। ਤੇ 56,000 ਦੀ ਇਹ ਵੀਰਾਂ ਦਾ ਵੀ ਦੇ ਦਿਆਂਗੇ, ਠੀਕ ਹੈ ਜੀ। ਬਾਕੀ ਵੈੜ ਵੱਡੀ ਆ, ਕੋਈ ਵੀਰ ਇਹ ਮੰਨ ਕੇ ਤੁਸੀਂ ਸੌਦਾ ਕਰਿਓ, ਵੱਡੀ ਆ ਵੈੜ, ਛੋਟੀ ਨਹੀਂ ਗੀ, ਠੀਕ ਆ। ਮਗਰ ਬੱਚਾ। ਸੋ ਚੋਣ ਚਾਣ ਇੱਕ ਵਾਰੀ ਤਸੱਲੀ ਨਾਲ ਵੀਡੀਓ ਵੇਖ ਲਿਓ, ਵਿੱਚ ਪੂਰੀ ਚਵਾਈ ਵੀ ਤੁਹਾਨੂੰ ਜਿਹੜੀ ਦੋਸਤੋ ਕੋਈ ਪਾਠੜ ਦਾਦਾ ਧਾਰਾ ਮਾਰ ਕੇ ਤਸੱਲੀ ਕਰਵਾਈ ਆ, ਇਸ ਕਰਕੇ ਚਵਾਈ ਵੀ ਤਸੱਲੀ ਨਾਲ ਵੇਖ ਲਿਓ। ਤੇ ਵੀਰ ਗੁਰਸੇਵਕ, ਅੱਗੇ ਆਪਣੇ ਕੋਲ ਤੀਜੇ ਨੰਬਰ ਤੇ ਜਿਹੜੀ ਆ ਗਈ ਕਾਲੀ ਵੈੜ, ਠੀਕ ਹੈ ਜੀ, HF cross ਦੇ ਵਿੱਚ ਆ।
ਹਾਂਜੀ
ਤੇ ਇਹਦਾ ਸੂਆ ਕਿੰਨਵਾਂ ਜੀ?
ਹਾਂਜੀ। ਇਹ ਵੀ ਦੂਸਰੇ ਸੂਏ ਵੀਰ ਜੀ।
ਦੂਸਰੇ ਆ। ਇਹਨੂੰ ਅੱਜ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਹਾਂਜੀ। ਇਹਨੂੰ 5-6 ਦਿਨ ਹੋਏ ਜੀ।
5-6 ਦਿਨ।
ਹਾਂਜੀ, ਇੰਨੇ ਤੋਂ ਹੋ ਜਾਏ।
ਤੇ ਬੌਲੇ ਤੋਂ ਬਾਹਰ ਆ ਗਈ, ਹੁਣ ਕਿੰਨੇ ਕੁ ਤੇ ਚੱਲਣ ਡਈ ਆ?
ਬੌਲਾ ਸਮਝੋ ਦੁੱਧ ਇਹਦੇ ਥੱਲੇ ਵੀ 15 ਲੀਟਰ ਹੈਗਾ।
15।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਥਣ ਥੁਣ ਇੱਕ ਵਾਰੀ ਆਪਾਂ ਵੀਰਾਂ ਨੂੰ ਦਿਖਾਉਣੇ ਆ, ਪੂਰਾ ਮੱਝਾਂ ਵਾਲਾ ਥਣ ਹੈ।
ਬਹੁਤ ਵਧੀਆ ਜੀ। ਹਾਂਜੀ, ਬਹੁਤ ਵਧੀਆ ਚਲੋ।
ਲਓ ਜੀ, ਸੋ ਦੋਸਤੋ ਦੂਜਾ ਸੂਆ ਇਹ ਬੈੜ ਸੂਈ ਆ ਜਿਹੜੀ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਆ, ਤੀਜਾ ਨੰਬਰ ਆ। ਮਗਰ ਬੱਚਾ ਮੇਲ ਕਾਫ, ਬੱਚਾ ਵੀ ਤੁਹਾਨੂੰ ਤਸੱਲੀ ਨਾਲ ਦਿਖਾਵਾਂ, ਕਿਉਂਕਿ 5 ਕੁ ਦਿਨਾਂ ਦਾ ਸਮਾਂ ਹੋ ਗਿਆ ਆਈਡੀਆ ਜਿਹੜਾ ਸੂਈ ਨੂੰ। ਦੋਹਰਾ ਥਣ ਆ, ਠੀਕ ਆ ਜੀ, ਪੂਰਾ ਰੁਕ ਰੁਕ ਦਾ ਥਣ, ਚਾਰੇ ਥਣ ਸਪੇਸ ਵਿਰਲ, ਕੋਈ ਚੱਪੇ ਚੱਪੇ ਦੇ ਥਣ 3-3 4-4 ਇੰਚ ਤੇ ਲੱਗਾ ਤੇ ਲੰਬੇ ਥਣ ਪੂਰੇ, ਠੀਕ ਆ ਜੀ। ਤੇ 15 ਕੁ ਲੀਟਰ ਤੇ ਜਿਹੜੀ ਹੁਣ ਚੱਲਣ ਡਈ ਆ, ਕੱਚਾ ਬੌਲਾ ਬੌਲਾ ਕੱਚਾ ਬੌਲਾ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ, ਕਿਉਂਕਿ ਕੋਈ ਪੰਜਾਂ ਕੁ ਦਿਨਾਂ ਦੀ ਆ ਤੇ ਬੌਲੇ ਤੋਂ ਹਜੇ ਬਾਹਰ ਵੀ ਹੋਈ ਸਮਝ ਸਕਦਾ। ਆਹ ਬੈੜ, ਠੀਕ ਹੈ ਜੀ, ਕ੍ਰੋਸ ਅੰਗ ਦੇ ਵਿੱਚ ਆ HF ਤੇ ਬੱਚਾ ਇਹਦੇ ਮਗਰ ਬੱਚਾ। ਲਿਆ ਵੀਰ ਗੁਰਸੇਵਕ, ਤੋੜ ਕੇ ਦਿਖਾ ਦਈਏ। 15 ਕਿਲੋ ਤੇ ਹੁਣ ਚੱਲਣ ਡਈ ਆ, ਅੱਜ ਪੰਜਾਂ ਕੁ ਦਿਨਾਂ ਦਾ ਜਿਹੜਾ ਸਮਾਂ ਹੋਇਆ। ਬਾਕੀ ਕੋਈ ਚੰਗੀ ਵੀਰ ਸੇਵਾ ਕਰ ਲੂਗਾ, ਦੁੱਧ ਕਿਲੋ ਖੰਡ ਵਧਾਉਣਾ ਘਟਾਉਣਾ ਕਿ ਚੰਗੀ ਸੇਵਾ ਤੇ ਡਿਪੈਂਡ ਆ। ਤੇ ਇੱਕ ਵਾਰੀ ਤੁਹਾਨੂੰ ਤੋੜ ਕੇ ਲੰਮਾ ਦਿਖਾ ਦਿੰਨੇ ਆਪਾਂ।
ਹਾਂਜੀ, ਤੋਰ ਲਈਏ ਜੀ। ਲਓ ਜੀ, ਆ ਬੱਚਾ ਮੇਲ ਕਾਫ ਆ, ਠੀਕ ਆ ਜੀ, ਤੇ ਨਾੜੂ ਬਿਲਕੁਲ ਬੱਚੇ ਦੇ ਨਾਲ ਆ। ਠੀਕ ਹੈ ਵੀਰ, ਲਿਆਓ ਜੀ। ਉਹ ਵਹਿੜ ਦੀ ਪੂਰੀ ਦੋਸਤੋ ਡਿਟੇਲ ਤੁਹਾਨੂੰ ਮਿਲ ਹੀ ਚੁੱਕੀ ਆ, ਠੀਕ ਆ। ਤੇ ਦੁੱਧ ਵੀ ਵੀਰ ਨੇ ਦੱਸਤਾ ਵੀ ਘੱਟੋ ਘੱਟ 15 ਕੁ ਕਿਲੋ। ਸੋ ਚੋਣ ਚਾਣ ਇੱਕ ਵਾਰੀ ਪੁੱਛ ਲਾਂਗੇ, ਉਹ ਵੀ ਕਿਸੇ ਵੀਰ ਨੂੰ ਕਨਫਰਮ ਆਪਾਂ ਕਰਾ ਦਿੰਦੇ ਆ, ਦੂਰੋਂ ਨੇੜਿਓਂ ਕਿਸੇ ਨੇ ਸੌਦਾ ਕਰਨਾ। ਤੇ ਵੀਰ ਗੁਰਸੇਵਕ, ਬਾਕੀ ਚੋਣ ਚਾਣ ਕੋਈ ਭੂਰ ਛੱਟਾ ਫੁਹਾਰਾ ਕਿਸੇ ਤਰ੍ਹਾਂ ਦਾ?
ਬਹੁਤ ਵਧੀਆ। ਨਾ ਨਾ ਨਾ, ਕੋਈ ਭੂਰ ਭਾਰ ਛਟਾ ਨਹੀਂ ਹੈਗਾ ਵੀਰ ਜੀ, ਬਹੁਤ ਮੋਟੀ ਧਾਰ ਹੈ ਗਾਂ ਦੀ।
ਮੋਟੀ ਧਾਰ ਆ ਬਿਲਕੁਲ ਇੱਕ ਨੰਬਰ। ਠੀਕ ਹੈ ਜੀ।
ਹਾਂਜੀ।
ਲਓ ਵੀ ਇੱਕ ਨੰਬਰ ਵੀਰਾਂ ਦਾ ਵੀ ਮੋਟੀ ਧਾਰ ਆ, ਠੀਕ ਹੈ ਜੀ। ਚੋਣ ਚਾਣ ਪੂਰੀ ਤਸੱਲੀ ਆ, ਜਿੱਦਾਂ ਮਰਜ਼ੀ ਕੋਈ ਵੀਰ ਆਣ ਕੇ ਆਪਣੀ ਨਿਰਖ ਪਰਖ ਤਸੱਲੀ ਕਰ ਸਕਦਾ, ਠੀਕ ਆ। ਤੇ ਥਣਾਂ ਥੁਣਾਂ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ, ਠੀਕ ਹੈ ਜੀ। ਲੰਬੇ ਥਣ, ਬੇਚਿੰਤ ਬੇਝਿਜਕ ਕੋਈ ਸੌਦਾ ਕਰ ਸਕਦਾ। ਤੇ ਮੁੱਲ ਵੀਰ ਇਹਦਾ ਕੀ ਕਰਦੇ ਆਪਾਂ?
54,000 ਦੀ ਵੈੜ ਦੇਣਾ।
ਠੀਕ ਹੈ ਜੀ, 54,000 ਦੀ ਲੈ ਦੇ।
ਹਾਂਜੀ ਹਾਂਜੀ, ਲੈ ਜੀ।
ਠੀਕ ਹੈ ਜੀ। ਲਓ ਦੋਸਤੋ, 54,000 ਦੀ ਲੈ ਦੇ ਆ, ਬਾਕੀ ਡਿਮਾਂਡ ਕੁਝ ਵੀ ਹੋਵੇ, ਠੀਕ ਹੈ ਜੀ, 54,000 ਲੈਣ ਦੇਣ ਕੀਤਾ ਜਾਊਗਾ।
ਹੋਰ
ਹਾਂ ਨਾ ਜਿਹੜੀ ਉਹ 54,000 ਆ, ਠੀਕ ਆ। ਸੋ ਬਾਕੀ ਕੋਈ ਵੀਰ ਸੌਦੇ ਲਈ ਫੋਨ ਕਰੇ, ਥੋੜਾ ਬਹੁਤਾ ਵਿੱਚੋਂ ਕੋਈ ਮੌਕੇ ਤੇ ਕੋਈ ਮਾਨਤਾਨ ਬਣਦਾ ਜੋ ਗੁੰਜਾਇਸ਼ ਆ, ਠੀਕ ਆ ਜੀ, ਉਹ ਜ਼ਰੂਰ ਕਿਸੇ ਵੀਰ ਦਾ ਘਰੇ ਆਏ ਦਾ ਮਾਨਤਾਨ ਹੋ ਜਾਊਗਾ, ਜਿਹੜਾ ਜਿਹੜਾ ਪਸ਼ੂ ਦਾ ਜਿੰਨਾ ਜਿੰਨਾ ਵੀ ਮੁੱਲ ਕੀਤਾ ਗਿਆ। ਤੇ ਇਸ ਤੋਂ ਬਾਅਦ ਅੱਛਾ ਵੀਰ ਗੁਰਸੇਵਕ, ਜਿਹੜੀ ਆਪਣੇ ਕੋਲ ਲਾਸਟ ਹੈ, ਇਹਦਾ ਸੂਆ ਦੱਸੀਏ ਕਿੰਨਵਾਂ ਸੂਆ?
ਇਹ ਪਹਿਲੇ ਸੂਏ ਵੀਰ ਜੀ।
ਪਹਿਲਣ, ਪਹਿਲਣ ਬੱਚੀ ਦਾ ਸੂਣਾ।
ਹਾਂਜੀ, ਪਹਿਲਾਂ ਪਹਿਲਾਂ ਵੱਛੀ ਜੋ ਜੀ।
ਠੀਕ ਹੈ ਜੀ, ਹੈ ਜਰਸੀ ਕ੍ਰੋਸ ਚ ਆ ਗਈ ਥੋੜੀ ਹੈ ਨਾ, ਜਰਸੀ ਦਾ ਪੱਖ ਵਧੇਰੇ ਆ।
ਹਾਂਜੀ,
ਤੇ ਆਹ ਵੇਖੋ ਦੋਸਤੋ, ਗ੍ਰੇ ਕਲਰ ਆ, ਠੀਕ ਹੈ ਜੀ, ਸੁਰਮੇ ਰੰਗਾ ਜਾਂ ਰੰਗ ਆ, ਜਿਵੇਂ ਆਪਾਂ ਪੰਜਾਬੀ ਦੇ ਵਿੱਚ ਵਰਡ ਯੂਜ਼ ਕਰ ਲਈਏ। ਤੇ ਦਿਨ ਹਜੇ ਵੀਰ ਕਿੰਨੇ ਕੁ ਲੈ ਜੂ?
10-12 ਦਿਨ ਲੈ ਹੀ ਜਾਣੇ ਵੀਰ ਜੀ ਇਹਨੇ ਜੀ।
ਮਤਲਬ ਕਿ 10 ਕੁ ਦਿਨ ਲੈ ਜੂ ਹਜੇ ਖੁੱਲੇ ਡੁੱਲੇ।
ਹਾਂਜੀ, ਵਧੀਆ ਵਧੀਆ ਲੈ ਜਾਣੇ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, 10 ਕੁ ਦਿਨ ਹਜੇ ਸਮਾਂ ਲੈਂਦੀ ਆ, ਠੀਕ ਹੈ ਜੀ। ਜਰਸੀ ਅੰਗ ਦੇ ਵਿੱਚ ਗ੍ਰੇ ਰੰਗ ਆ, ਠੀਕ ਹੈ ਜੀ, ਤੇ 10 ਕੁ ਦਿਨ ਲੈਂਦੀ ਆ। ਬਾਕੀ ਥਣ ਤੁਹਾਨੂੰ ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾਵਾਂਗੇ, ਖਿਲਾਰ ਕੇ ਵੀ ਦਿਖਾਵਾਂਗੇ, ਪੂਰਾ ਹੱਥੀ ਚਵਾਈ ਵਾਲਾ ਥਣ ਨਿਕਲ ਕੇ ਸਾਹਮਣੇ ਆਊਗਾ। ਲੇਵਟੀ ਹਜੇ ਢਿੱਲਾਂ ਢੁੱਲਾਂ ਵਿਖਾਲੇ ਦੇ ਵਿੱਚ ਕਾਫੀ ਜ਼ਿਆਦੀਆਂ ਨੇ। ਇੱਕ ਵਾਰੀ ਵੀਰ ਗੁਰਸੇਵਕ ਖੋਲ ਕੇ ਬਾਹਰ ਕੱਢੀਏ, ਇੱਧਰ ਦਿਖਾਈਏ।
ਆ ਲਓ ਜੀ। ਸੋ ਪਲੂਣ ਵੱਛੀ ਨੇ ਸੂਣਾ ਦੋਸਤੋ, ਪਹਿਲਣ ਨੇ ਸੂਣਾ, 10 ਕੁ ਦਿਨਾਂ ਦਾ ਕੋਈ ਆਈਡੀਆ ਮੰਨ ਸਕਦਾ, ਠੀਕ ਆ ਜੀ। ਜਿੱਦਾਂ ਕਿ ਅੱਗੇ ਗਰਮੀ ਦੇ ਵਿੱਚ ਬਹੁਤੇ ਵੀਰ ਖਰੀਦਣੀ ਇਹ ਪਸੰਦ ਕਰਦੇ ਆ, ਕਿਉਂਕਿ ਗਰਮੀ ਦੇ ਸੀਜ਼ਨ ਦੇ ਵਿੱਚ ਵਧੇਰੇ ਚੱਲਣਾ ਵੀ ਇਹੋ ਜਿਹੇ ਪਸ਼ੂਆਂ ਨੇ ਆ, ਤੇ ਗਰਮੀ ਗੁਰਮੀ ਘੱਟ ਮਨਾਉਂਦੇ ਆ, ਠੀਕ ਆ। ਬਾਕੀ ਆ ਲੜਾਂ ਲੁੜਾਂ ਤੁਸੀਂ ਵੇਖੋ, ਢਿੱਲਾਂ ਬਹੁਤ ਜ਼ਿਆਦੀਆਂ ਨੇ। 8-10 ਦਿਨ, 10 ਕੁ ਦਿਨ ਆਈਡੀਆ ਕੋਈ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਆ ਇੱਕ ਬਹਿਣੀ ਵਾਲੀ ਸਾਈਡ ਤੋਂ ਤੁਸੀਂ ਥਣ ਵੇਖੋ, ਹੱਥੀ ਚਵਾਈ ਦਾ ਥਣ ਆ, ਠੀਕ ਆ ਜੀ, ਬਿਲਕੁਲ ਗੁਲਾਬੀ ਅੱਡਰ ਦੇ ਵਿੱਚ, ਠੀਕ ਆ। ਨਾਲ ਦੀ ਨਾਲ ਸਮਾਲ ਬਰੀਡ ਆ ਦੋਸਤੋ, ਛੋਟੀ ਬਰੀਡ ਆ, ਥੋੜਾ ਪੱਠਾ ਡੱਕਾ ਖਾ ਕੇ ਰੱਜਣ ਵਾਲੇ ਪਸ਼ੂ ਆ, ਤੇ ਰੇਟ ਵੀ ਬਿਲਕੁਲ ਜੈਨੂਅਨ ਆ, ਜਾਇਜ਼ ਛੋਟੇ ਰੇਟ ਹੋਣਗੇ, ਠੀਕ ਆ। ਆਹ ਫੇਸ ਕੁਆਲਿਟੀ ਆ ਬਿਲਕੁਲ ਉਸੇ ਤਰ੍ਹਾਂ, ਡੂੰਘ ਡੰਗ ਦੋਨਾਂ ਅੱਖਾਂ ਦੇ ਵਿਚਕਾਰ, ਛੋਟੇ ਕੰਨ, ਠੀਕ ਹੈ ਜੀ। ਆਹ ਫੇਸ ਕੁਆਲਿਟੀ ਤੋਂ ਆਹ ਠੀਕ ਹੈ ਵੀਰ। ਲਓ ਦੋਸਤੋ, ਲਾਸਟ ਵਿੱਚ ਇਹ ਦਿਖਾਉਣੀ ਸੀ ਆਪਾਂ ਤੁਹਾਨੂੰ ਜਰਸੀ ਵੈੜ, ਠੀਕ ਹੈ ਜੀ। ਇਹ ਗੱਬਣ ਆ, ਬਾਕੀ ਆਲਮੋਸਟ ਜਿੰਨੇ ਪਸ਼ੂ ਦਿਖਾਏ ਆ ਸਾਰੇ ਸੂਏ ਸਵਾਏ ਆ। ਸੋ ਜਿੱਦਾਂ ਮਰਜ਼ੀ ਕੋਈ ਮੇਰਾ ਵੀਰ ਆਣ ਕੇ ਚੋ ਕੇ ਆਪਣੀ ਤਸੱਲੀ ਕਰ ਲੇ, ਤਿੱਪ ਕੇ ਆਪਣੀ ਤਸੱਲੀ ਕਰ ਲੇ। ਤੇ ਵੀਰ ਸੇਵਕ, ਇਹਦਾ ਫਿਰ ਮੁੱਲ ਵਾੜੀ ਕੀ ਰਹੂਗਾ?
ਇਹਦਾ ਵੀਰ ਜੀ ਮੁੱਲ 32,000, 30,000 ਰੁਪਏ ਦੀ।
ਹਾਂਜੀ, 30 ਦੀ ਦੇ ਦਾਂਗੇ, ਮਤਲਬ ਕਿ ਹਾਂ ਨਾ ਜੀ ਇਹ ਗੱਲਬਾਤ।
ਹਾਂਜੀ ਹਾਂਜੀ, ਚਲੋ ਹੋਰ ਮਾਣ ਤਾਣ ਹੋ ਜਾਊਗਾ ਵੀਰ ਦਾ ਜਿਹੜਾ ਕੋਈ ਆਊਗਾ।
ਠੀਕ ਹੈ ਜੀ। ਲਓ ਦੋਸਤੋ, 32,000 ਡਿਮਾਂਡ ਆ, 30,000 ਲੈ ਦੇ ਆ, 30,000 ਦੇ ਵਿੱਚੋਂ ਵੀ ਛੋਟ ਛਾਪਾ ਹੋ ਜਾਊਗਾ। ਸੋ ਬਾਕੀ ਮੇਰਾ ਵੀਰ ਸਾਰੇ ਤੁਰ ਫਿਰ ਕੇ ਪਸ਼ੂ ਲੱਭਦੇ ਆ, ਵੇਖਦੇ ਆ। ਬਾਕੀ ਆਪਦਾ ਤੁਸੀਂ ਦੋ ਚੌਂ ਥਾਵਾਂ ਟਰਾਈ ਮਾਰ ਕੇ ਫਿਰ ਇੱਕ ਵਾਰੀ ਵੇਖ ਲਿਓ।
ਬਹੁਤ ਵਧੀਆ ਮੈਂ
ਠੰਡੀ ਧੀਰੀ ਆ, ਕਰਮਾਂ ਵਾਲੀ ਸੀਲ ਸਾਊ ਆ। ਬਾਕੀ ਲੜਾਂ ਲੁੜਾਂ ਵੀ ਕਾਫੀ ਢਿੱਲਾਂ ਢੁੱਲਾਂ ਵੀ ਕਾਫੀ ਜ਼ਿਆਦੀਆਂ ਨੇ, ਹਨਾ ਜੀ। ਹਾਂ ਹਾਂ ਲਾ, ਠੀਕ ਆ, ਢਿੱਲ ਢੁੱਲ ਬਹੁਤ ਜ਼ਿਆਦੀ ਆ।
ਬਹੁਤ ਵਧੀਆ ਵੀਰ ਜੀ, ਢਿੱਲਾਂ ਦੇ ਵੇਖੋ ਜੇ ਇਹਨੇ ਦਿਨ ਲੈ ਜਾਣੇ ਵੇਖੋ
ਹਾਂ ਆਹ ਲਾ, ਠੀਕ ਆ, ਸੋਹਣਾ ਲੇਵਾ ਖੋਲੂ ਕਰਮਾਂ ਵਾਲੀ, ਪੂਰੀ ਲੇਵਟੀ ਬਣਾ ਕੇ ਤਿਆਰ ਕਰਕੇ ਚੱਡਾ ਸੂਊਗੀ, ਠੀਕ ਆ ਜੀ।
ਨਾ, ਬਹੁਤ ਵਧੀਆ।
ਤੇ ਇਹ ਵੈੜ ਆਪਾਂ ਤੁਹਾਨੂੰ ਲਾਸਟ ਵਿੱਚ ਜਰਸੀ ਦਿਖਾਉਣੀ ਸੀਗੀ। ਅੱਛਾ ਵੀਰ ਗੁਰਸੇਵਕ, ਇਹ ਆਪਣੇ ਕੋਲ ਅੱਜ 4 ਪਸ਼ੂ ਸੀਗੇ, ਤੇ ਨੰਬਰ ਕਰ ਦਈਏ ਸਾਂਝੇ ਆਪਣੇ?
ਹਾਂਜੀ, ਨੰਬਰ ਹੈ 99144 28924।
ਹਾਂਜੀ, ਠੀਕ ਹੈ ਜੀ, ਇੱਕੋ ਨੰਬਰ ਹੀ ਹੈ ਨਾ ਜੀ?
ਹਾਂਜੀ ਹਾਂਜੀ, ਇੱਕੋ ਨੰਬਰ।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਸੇਵਕ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਆਓ ਵਿਜ਼ਿਟ ਕਰੋ, ਤਸੱਲੀ ਕਰੋ। ਜਿਹੜੇ ਵੀ ਆਪਾਂ ਪਸ਼ੂ ਦਿਖਾਉਣੇ ਆ, ਜਿਸ ਥਾਂ ਤੋਂ ਵੀ ਦਿਖਾਉਣੇ ਆ, ਆਪਣੀ ਹਰ ਵਾਰ ਇੱਕ ਰਿਕੁਐਸਟ ਹੁੰਦੀ ਆ, ਤਸੱਲੀ ਕਰੋ। ਜਿਹੜਾ ਕੋਈ ਵੀਰ ਦੂਰ ਨੇੜਿਓਂ ਸੌਦਾ ਕਰਨਾ ਚਾਹੁੰਦਾ, ਵੀਡੀਓ ਕਾਲ ਤੇ ਬੇਸ਼ੱਕ ਕਿਸੇ ਵੀਰ ਨੇ ਇੱਕ ਟਾਈਮ ਦੋ ਟਾਈਮ ਚਵਾਈ ਵੇਖਣੀ ਚਾਹੁੰਦਾ, ਉਹ ਆਪਣੀ ਤੁਸੀਂ ਤਸੱਲੀ ਓਨਰ ਤੋਂ ਸਾਈ ਬਿਆਨ ਆਪਣਾ ਕਰਕੇ ਕਰਵਾ ਸਕਦੇ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।